ਲੱਗ ਗਈ ਉਹ ਨਜ਼ਰ।
ਓ ਬਾਈ, ਪਾਸੇ ਰਹੋ ਥੋੜ੍ਹਾ ਜਿਹਾ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਸੋ ਬਹੁਤ ਬਹੁਤ ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਅੱਜ ਵਾਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਟਰੈਕਟਰ ਤਵੀਆਂ ਤੇ ਨਹੀਂ, ਟਰਾਲੀ ਤੇ ਹਿਚਿੰਗ, ਉਹਦੇ 'ਚ ਮੁਕਾਬਲਾ ਦਿਖਾਉਣਾ ਅੱਜ ਆਪਾਂ ਨੇ। ਸੋ ਨੌਲੱਖੇ ਪਿੰਡ 'ਚ ਖੜੇ ਆ ਜੀ, ਪਿੱਛੇ ਹਰਿਆਣੇ ਵਾਲੇ ਦੋ ਟਰੈਕਟਰ ਖੜੇ ਆ। ਆਹ ਟਰੈਕਟਰ ਆਪਣੇ ਮਾਮਾ ਜੀ ਦਾ ਆ ਰਿਹਾ ਜੀ, ਪੰਜੋਲੀ ਵਾਲਿਆਂ ਦਾ। ਟਰਾਈ ਚੱਲ ਰਹੀ ਆ ਹਲੇ। ਸੋ ਸਾਰੇ ਜਲਵੇ ਦਿਖਾਵਾਂਗੇ। ਇਹ ਮੁਕਾਬਲਾ ਕਰਾ ਰਹੇ ਆ ਜੀ ਰੰਗੀ ਵਰਲਡ ਸਰਹੰਦ, ਇਹਨਾਂ ਦੀ ਨਿਊ ਹਾਲੈਂਡ ਦੀ ਏਜੰਸੀ ਹੈ ਪ੍ਰਦੀਪ ਵੀਰ ਉਹਨਾਂ ਦੀ। ਤੇ ਉਧਰ ਕਬੱਡੀ ਕੱਪ ਚੱਲ ਰਿਹਾ ਜੀ। ਉਹ ਰੋਡ ਰਿਹਾ ਜੀ ਆਪਣਾ ਸਾਹਮਣੇ ਸਰਹੰਦ ਤੋਂ ਜਿਹੜਾ ਉਹਦੇ ਵਾਲਾ ਰੋਡ ਹੈ ਜੀ, ਪਟਿਆਲੇ ਵਾਲਾ। ਤੁਸੀਂ ਦੇਖੋ ਵੀ 4 ਵੀਲ ਡਰਾਈਵ ਹੁਣੇ ਟਰਾਲੀ ਲੈ ਆਏ ਭਰ ਕੇ ਹਲੇ ਆਪਾਂ। ਪਹਿਲਾਂ ਉਹ ਦਿਖਾਈਏ ਤੁਹਾਨੂੰ ਲੰਘਦਾ ਉਰੇ ਨੂੰ। ਮਾਮਾ ਜੀ। ਲੀਹ ਦੇਖ ਲਓ ਕਿੰਨੀ ਡੂੰਘੀ ਕਰਦੀ ਜਾਂਦੀ ਹੈ ਟਰਾਲੀ। ਮੈਂ ਦੂਏ ਗੇੜੇ ਭੱਜਿਆ ਕਰਨਾ ਫਿਰ ਇਹਨਾਂ ਨੇ, ਮੈਂ ਦੂਏ ਗੇੜੇ ਉੜਿਆ ਕਰਨਗੇ।
ਨਾਰਮਲ ਜਾ ਰਿਹਾ ਟਰੈਕਟਰ ਤਾਂ ਨਹੀਂ ਦਬ ਰਿਹਾ?
ਹਾਂ, ਨਾ, ਨਾ, ਠੀਕ ਹੈ ਜੀ। ਹਾਂ। ਮੈਂ ਦੂਏ ਗੇੜੇ, ਦੂਏ ਰਾਊਂਡ 'ਚ ਫਿਰ ਗੇਅਰ ਬੜਾ ਲੱਗ ਜਾ ਕਰਨਾ, ਹਨਾ?
ਨਾ, ਆਪਾਂ ਤਾਂ ਕੁਝ ਨਹੀਂ ਕਹਿੰਦੇ।
ਸੋ ਆ ਨੇ ਟਰੈਕਟਰ ਗਿੱਲੀ ਨੈਣ, ਇਹ ਬਾਈ ਜੀਂਦ ਡਿਸਟ੍ਰਿਕਟ ਤੋਂ ਆਏ ਆ ਜੀ। ਤੇ ਟਰੈਕਟਰ ਬੜੇ ਸੋਹਣੇ ਬਾਈਆਂ ਨੇ, ਜਾਣੀ ਇਹ ਮੁਕਾਬਲੇ 'ਚ ਕਾਫੀ ਪੁਰਾਣੇ ਲੈ ਕੇ ਜਾਂਦੇ ਆ। ਕਿੰਨੇ ਸਾਲ ਹੋ ਗਏ ਵੀਰੇ ਕੰਮ ਕਰਦੇ ਨੂੰ?
ये हो गए जी, 2015-16 से चल रहे हैं।
2015-16 ਦੇ ਚੱਲ ਰਹੇ। ਹਾਂਜੀ, ਇਹ ਟਰੈਕਟਰ 5210 ਹੈ ਜੀ, ਇੱਧਰ 5039, ਮੋਡੀਫਿਕੇਸ਼ਨ ਫੁੱਲ ਕਰੀ ਵੀ ਹੈ ਜੀ। ਇਹ ਅੱਜ ਟਰਾਲੀ ਹਿਚਿੰਗ ਮੁਕਾਬਲੇ ਦੇ ਵਿੱਚ ਚੱਲਣਗੇ। ਤੇ ਧਾਮ ਜਾਮ ਦੇਖਿਆ, ਵੀਰਾਂ ਨਾਲ ਗੱਲਬਾਤ ਕਰੀ, ਵੀਰ ਕਹਿੰਦੇ ਅਸੀਂ ਆਪਣੀ ਤਾਂ ਮੋਡੀਫਿਕੇਸ਼ਨ ਕਰਦੇ ਹਾਂ, ਅਸੀਂ ਬਾਹਰ ਵੀ ਟਰੈਕਟਰਾਂ ਦੀ ਮੋਡੀਫਿਕੇਸ਼ਨ ਹੈ ਜਿਹੜੀ ਕਰੀ ਜਾਂਦੇ ਆ। ਤੇ ਦੇਖੋ ਵੀ ਕਹਿੰਦੇ ਘੱਟੋ ਘੱਟ ਜੇ ਕਿਸੇ ਨੇ ਕਰਵਾਉਣੀ ਵੀ ਨਾਰਮਲ ਜੀ ਐਵਰੇਜ, ਜੇ ਕਿਸੇ ਨੇ ਤਵੀਆਂ ਮੁਕਾਬਲੇ 'ਚ 1.5 ਤੋਂ ਸਟਾਰਟ ਹੋ ਜਾਂਦਾ ਕੰਮ, 2 ਲੱਗ ਜਾਵੇ, 2.5 ਲੱਗੇ, ਟਾਇਰ ਵੀ ਚੇਂਜ ਹੁੰਦੇ ਆ ਜਿਵੇਂ ਹਨਾ, ਹੁਣ ਰੇਡੀਅਲ ਟਾਇਰ ਹੈ, ਵੇਟ ਹੋ ਗਿਆ ਦੇਖ ਲਓ, ਜਾਣੀ ਪਰ ਟਰੈਕਟਰ ਦੀ ਇਹਨਾਂ ਦੀ ਵੇਟ ਜਾਣੀ ਇਹਨਾਂ ਦਾ 40-40 ਕੁਇੰਟਲ ਦੇ ਲਗਭਗ ਟਰੈਕਟਰ ਦਾ ਵਜ਼ਨ ਚੱਲ ਜਾਂਦਾ। ਹੁਣ ਜਿਹੜਾ ਉਹ ਚੱਲ ਰਿਹਾ 4 ਵੀਲ ਵੀ, ਉਹ ਵੀ ਤਕਰੀਬਨ 32-32 ਕੁਇੰਟਲ ਦਾ ਟਰੈਕਟਰ ਹੈ ਉਹ। ਹੁਣ ਦੇਖ ਲਓ ਵੀ ਐਡਾ ਵੱਡਾ ਗੇੜਾ ਇਹ। ਹਾਲੈਂਡ ਵੀ ਚੱਲਣੇ ਅੱਜ, 7500 ਵੀ ਆਇਆ ਵਾ ਇੱਕ, ਤੇ ਆਹ ਟਰੈਕਟਰ ਵੀ ਚੱਲਣਾ। ਸੋ ਸਾਰਾ ਆਪਾਂ ਦਿਖਾਵਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ। ਤੇ ਇੱਕ ਵਾਰ ਟਰਾਈ ਟਰੂਈ ਹੋ ਲਵੇ, ਜਦੋਂ ਫਿਰ ਫਾਈਨਲ ਟਰੈਕਟਰ ਪਾਉਂਗਾ ਆਪਾਂ ਉਦੋਂ ਫਿਰ ਕੰਟੀਨਿਊ। ਹਾਂ ਵੀ ਜਵਾਨੋ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ। ਕਿਹੜਾ ਪਿੰਡ ਆ ਦੱਸੋ ਫਿਰ ਆਪਣਾ? ਮੂਲੇਪੁਰ ਥਾਣਾ ਨਹੀਂ, ਮੂਲੇਪੁਰ ਪਿੰਡ ਹੈ। ਠੀਕ ਹੈ, ਠੀਕ ਹੈ। ਅੱਜ ਫਿਰ ਕੀ ਦੇਖਣ ਆਏ ਆ? ਇੱਧਰ ਆ ਜਾ, ਟਰੈਕਟਰ ਆ ਜਾ। ਟਰੈਕਟਰ ਦੇਖਣ ਆਏ ਆ। ਠੀਕ ਹੈ, ਅੱਜ ਫਿਰ ਟਰੈਕਟਰ ਚੱਲਦੇ ਦੇਖਣੇ ਆ ਪੂਰੇ। ਲਓ ਜੀ ਮਿੱਤਰੋ, ਟਰੈਕਟਰ ਇੱਕ ਤੇ ਇੱਕ ਪਹੁੰਚ ਰਹੇ ਆ। ਇੱਧਰ ਆ ਗਿਆ ਜੀ ਹੋਰ ਇੱਕ, ਇਹ ਵੀ ਹਾਲੈਂਡ 5500, ਪਤਾ ਨਹੀਂ 6500, ਪਤਾ ਨਹੀਂ ਕਿਹੜਾ ਹੈ। ਲਓ ਜੀ, ਹਾਲੈਂਡ 3032। ਕਿਹੜਾ ਟਰੈਕਟਰ ਹੈ ਵੀਰੇ ਇਹ?
ਇਹ 7500।
7500। ਕਿਹੜੀ ਜਗ੍ਹਾ ਤੋਂ?
ਪੰਜੌਰ।
ਪੰਜੋਰ। ਪੰਜੋਰ ਤੋਂ ਪਹੁੰਚੇ ਜੀ ਟਰੈਕਟਰ 7500। ਤੇ ਆਜੋ ਚੱਲਦੇ ਹਾਂ ਉੱਧਰ, ਦਿਖਾਉਂਦੇ ਆ 7500 ਹੋਰ ਵੀ ਐਵੇਂ। ਸੋ ਹੋਈਏ ਮਾੜਾ ਜਿਹਾ ਲਵੇ। ਲੈ ਭਾਈ ਮਿੱਤਰੋ, ਬਾਈ ਫੋਰਡ ਲਿਆਇਆ 95 ਮਾਡਲ, ਕਹਿੰਦਾ ਸਾਰਾ ਓਰੀਜਨਲ ਹੈ। ਕਰ ਸਟਾਰਟ ਮਾੜੀ ਜਿਹੀ, ਆਵਾਜ਼ ਸੁਣਾਈਏ। ਕਰਦੇ ਰੇਸ ਘੱਟ ਪੂਰੀ। ਲਓ ਜੀ, ਤੀਜੇ ਨੰਬਰ ਤੇ ਆਇਆ ਹੁਣ, ਵਿੱਚ ਨੂੰ ਇੱਕ ਸੋਨਾਲੀਕਾ ਹੈ ਤੇ ਸਿੰਪਲ ਮਾਰਕ ਇਹ ਆਇਆ ਹੁਣ 7500। ਪਹਿਲਾ ਗੇੜਾ ਕੰਪਲੀਟ ਹੋ ਗਿਆ, ਦੂਜਾ ਆਊਗਾ। 3630 ਹੈ ਜੀ, 3630। 3630 ਹੈ, ਪਤਾ ਨਹੀਂ 5620 ਹੈ, ਕੁਛ ਇਦਾਂ ਦਾ ਟਰੈਕਟਰ ਹੈ ਜੀ, ਬਿਨਾਂ ਸ਼ੋਅ ਤੋਂ ਹੈ।
ਓਏ ਮੋੜ ਤੇ ਹਰੇਕ ਟਰੈਕਟਰ।
ਲਓ ਜੀ, ਦੂਜਾ ਰਾਊਂਡ ਚੱਲ ਪਿਆ, 5620। ਬਸ ਦੂਆ ਤੀਏ ਚ ਪਊਗਾ, ਚੌਥਾ ਤਾਂ ਬਹੁਤ ਔਖਾ।
ਇੱਥੇ ਲੋੜ ਨਹੀਂ ਸੀ, ਕਰ ਗਿਆ ਤਾਂ ਪਾਰ।
ਖੜ ਜਾ, ਖੜ ਜਾ, ਇਹ ਆ ਝੰਡੀ ਆ।
3:54, 3 ਮਿੰਟ 54 ਸੈਕਿੰਡ।
ਸਹੀ ਹੋਇਆ, ਸਹੀ ਹੋਇਆ।
ਮਿੱਤਰੋ, ਹੁਣ ਚੱਲਣਾ ਹੈ ਨਿਊ ਹਾਲੈਂਡ 7500 ਚੌਥੇ ਨੰਬਰ ਤੇ।
ਦੇਖਦੇ ਹਾਂ ਕਿਹੜਾ ਬੈਠੂ।
7500। ਆਹੀ ਹੈ ਤਾਂ ਲੱਗਦਾ ਡੇਢ ਡੂਢ ਮਹੀਨਾ।
ਦੋ ਢਾਈ ਕੁ ਤਾਂ ਲੱਗਣਗੇ ਵੀਰੇ। ਉਹ ਗੇਅਰ ਬਦਲਤਾ ਯਾਰ।
ਸਾਲਾ ਜਹਾਜ਼ ਹੈ। ਹਲੇ ਪਿਆ ਨਹੀਂ ਗੇਅਰ, ਹਲੇ ਜਿਹੜਾ ਉੱਡਦੇ ਵਾਲਾ ਪੈਣਾ ਇਹਦਾ। ਭਾਈ, ਪਹਿਲੇ ਤੋਂ ਲੈ ਲਿਆ, ਠੀਕ ਆ, ਹੁਣ ਗੇਅਰ ਤਾਂ ਚੇਂਜ।
ਹੁਣ ਕਰਾਓ ਬੱਲੇ ਬੱਲੇ।
35 ਹੋ ਗਏ ਵੀਰੇ।
35 ਹੋ ਗਏ ਬਸ, ਇਹ ਕੱਢ ਦੂਗਾ। ਹੁਣ ਤੱਕ ਜਾਣੀ ਇਹ ਨੰਬਰ ਕੱਢ ਦੂਗਾ ਇਹ। 36, ਉਹ 56 20 ਨਾਲ ਤਾਂ ਕੱਢ ਦੂਗਾ ਨੰਬਰ। ਇਹ ਬਸ ਪੈ ਗਿਆ ਸਮਝ ਗੇਅਰ ਹੁਣ। ਇਹ ਹੁਣ ਉੜਨਾ ਇਹਨੇ।
ਹੁਣ ਲੀਹ ਬਣ ਗਈ।
ਵਾਹ, ਬਣ ਗਈ, ਬਣ ਗਈ। ਬਸ ਤੀਜਾ ਚੌਥਾ ਜਿਹਾ ਪਾਤਾ ਹੁਣ ਤਾਂ ਪਤਾ ਨਹੀਂ ਕਿਹੜਾ ਹੋਊਗਾ। ਟਰਾਲੀ ਦੇਖ ਕਿਵੇਂ ਆਉਂਦੀ ਹੈ ਟਰਾਲੀ। ਆ ਤਾਂ 1 ਮਿੰਟ ਤੋਂ ਵੀ ਪਹਿਲਾਂ ਕਿਹੜਾ ਲਾ ਜਾਣਾ ਇਹਨੇ।
ਲਾ ਦੇਣਾ, ਲਾ ਦੇਣਾ।
ਓਹੋ, ਬ੍ਰੇਕ ਫਸਾ ਲਈ ਤੀ ਇਹਨੇ।
ਪਿਛਲੇ ਨਾਲੋਂ ਵੱਧ ਲੈ ਗਿਆ ਵੀਰੇ, ਦੇਖ ਲਈ।
ਬ੍ਰੇਕ ਫਸਾ ਲਈ ਤੀ ਮੈਨੂੰ ਲੱਗਦਾ ਇਹਨੇ।
ਹਾਂ ਹਾਂ ਹਾਂ।
ਬੱਲਾ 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 ਬੱਲਾ। ਵੱਧ ਲੈ ਗਿਆ। ਨਹੀਂ ਫੜਦਾ ਨਹੀਂ, ਤੀਆ ਗੇਅਰ ਬਹੁਤ
ਵੱਧ ਹੋ ਗਿਆ, ਵੱਧ ਹੋ ਗਿਆ। ਉਹਨੇ ਨਾ 54 56 ਤੇ ਨਾ ਨਾ, ਗਾਹਾਂ ਏ, ਗਾਹਾਂ ਏ। ਇਹ 3:18 ਦੇ, 3:18 33।
3:18, 3:17। ਉਹ ਦੂਆ 56 20 ਕਿੰਨੇ ਚ ਗਿਆ ਤਾਂ?
ਵੀਰੇ ਦੇਖੀਏ ਮਾੜਾ ਧਿਆਨ ਰੱਖਿਓ।
56 20 ਕਿੰਨੇ ਚ ਗਿਆ?
ਉਹ ਸੀਗਾ ਆਪਣਾ 2 ਮਿੰਟ 56 ਸਕਿੰਟ।
2:56।
56, 56 ਨਹੀਂ, 58।
ਹਾਂ, ਲਓ ਜੀ, ਹੁਣ ਗਿੱਲੀ ਨੈਣ ਵਾਲਾ ਦਾ ਚੱਲਿਆ ਬਾਈ ਦਾ। ਦੂਜਾ ਚੱਲਿਆ ਆਪਣਾ 5039। ਸੋ ਹੈ 53 ਦਾ ਸੀ, 5039 ਟਰੈਕਟਰ ਆ ਉਹ। ਤੇ ਹਰਿਆਣੇ ਵਾਲੇ ਵੀਰਾਂ ਦਾ ਚੱਲਿਆ। 39, 5039 ਫੁੱਲ ਮੋਡੀਫਿਕੇਸ਼ਨ। ਹੁਣ ਚੱਲਣਾ ਜੀ ਗਿੱਲੀ ਨੈਣ ਵਾਲਾ ਦਾ 5039। ਬਸ ਚੱਲਣ ਲੱਗਿਆ। ਉਹ ਸਮਝ ਲਓ ਸਾਹਮਣੇ ਇਹ ਉਹ ਟਰੈਕਟਰ ਦੇ ਉੱਪਰਲੇ ਪਾਸੇ ਤੁਸੀਂ ਡੰਡਾ ਜਿਹਾ ਦੇਖ ਰਹੇ ਹੋ, ਝੰਡਾ ਦੇਖ ਰਹੇ ਹੋ ਤੁਸੀਂ, ਉੱਥੇ ਖੜਾ ਟਰੈਕਟਰ। 5039 ਚੱਲਣਾ ਜੀ, ਜੌਂਡੀਅਰ ਜਿਹੜੀ। ਲਓ ਜੀ ਮਿੱਤਰੋ, ਚੱਲ ਪਿਆ ਗਿੱਲੀ ਨੈਣ ਜਿਹੜੀ 5039।
ਬਹੁਤ ਸਪੀਡ ਹੈ ਜੀ ਟਰੈਕਟਰ ਦੀ, ਬਹੁਤ ਸੋਹਣਾ ਚੱਲ ਰਿਹਾ। ਲੁੱਟ ਲੈ ਗਿਆ ਮੇਲਾ ਬਾਈ। ਬੱਲਾ ਬੱਲਾ ਬੱਲਾ, ਓਵਰ ਸਪੀਡ ਆ ਕੰਮ। ਬਹੁਤ ਸੋਹਣੀ ਪਰਫਾਰਮੈਂਸ ਹੈ। ਲਓ ਜੀ, ਹੁਣ ਆ ਰਿਹਾ ਟਰਾਲੀ ਨੂੰ ਨਚਾਉਂਦਾ। ਉਹ ਤੁਹਾਡੀ ਲੱਗ ਗਈ ਉਹ ਨਜ਼ਰ। ਸਭ ਤੋਂ ਪਹਿਲਾਂ ਟਾਈਮ ਕੱਢ ਗਿਆ ਤਾਂ ਪਹਿਲੇ ਗੇੜੇ 'ਚ। ਦੱਸੋ, ਐਂ ਸਾਲੀ ਨਜ਼ਰ ਮਾਰ ਦਿੰਦੀ ਹੈ। ਲਓ ਜੀ, ਟਰੈਕਟਰ ਆਊਟ ਕਰਤਾ ਹੁਣ ਇਹ। ਹੁਣ ਟਰੈਕਟਰ ਇੰਨਾ ਟੌਪ ਦਾ ਚੱਲਿਆ, ਤੁਸੀਂ ਪਹਿਲਾ ਗੇੜਾ ਦੇਖਿਆ ਹੀ ਆ। ਹੁਣ ਟਰੈਕਟਰ ਇਹ ਆਊਟ ਕਰ ਦਿੱਤਾ ਗਿਆ ਤੇ ਹੁਣ ਬਾਈਆਂ ਕੋਲੇ ਆ ਦੂਜਾ ਖੜਾ 5210, ਹੁਣ ਇਹ ਚੱਲੂ ਇਸ ਤੋਂ ਬਾਅਦ। ਟਰਬੋ 'ਚ ਕੋਈ ਫਾਲਟ ਪੈ ਗਿਆ, ਨਹੀਂ ਟਰੈਕਟਰ ਦੱਬ ਲੇਗਾ ਤਾਂ ਕੰਮ ਨੂੰ ਅੱਜ। ਲਓ ਜੀ, ਹੁਣ ਬਾਈਆਂ ਦੇ ਟਰੈਕਟਰ ਤੋਂ ਬਾਅਦ ਹੁਣ ਚੱਲਣ ਲੱਗਿਆ 3630 ਹੈ ਨਾ ਮਾਮਾ? 3630 ਆ।
ਹਾਂਜੀ ਹਾਂ।
ਆਹ ਹੋਲੈਂਡ ਹੋਲੈਂਡ ਹੀ ਦਿਖਦਾ ਇੱਧਰ ਤਾਂ ਸਾਰਾ।
ਭੈਣ ਚੋਦ ਹੋ ਗਿਆ ਗੋਲੀ ਮਾਰ।
ਉਹ ਹਾਂ ਨਹੀਂ, ਆ ਕੱਢ ਗਿਆ ਤਾਂ ਟਾਈਮ।
ਹਾਂ। ਹਾਂ।
ਖੜ ਜਾ, ਹੁਣ ਤੁਰਨ ਲੱਗਿਆ। ਚੱਲ ਵੀ ਚੱਲ, ਦੇ ਝੰਡੀ।
ਇਹ ਤਾਂ ਨਾਰਮਲ ਆ ਕੱਲਾ।
ਇਹ ਤਾਂ ਟਾਇਰ ਇੱਥੇ ਆ ਕੇ ਤਾਂ ਐ ਲੱਗੇ ਤੇ ਕਰਨਾ ਟਰੈਕਟਰ ਤੇ ਤਾਂ ਜੌਂਡੀਅਰ ਤੇ। ਲਓ ਜੀ, 3630 ਆ ਰਿਹਾ, 3630।
ਹਾਂ ਦੇਖੋ ਜੀ।
ਆ ਜਿੱਥੇ ਜਿਹਨੂੰ ਹੁਣ 3630 ਆਇਆ ਨਾ, ਇੱਥੇ ਤਾਂ ਜੌਂਡੀਅਰ ਅੱਗ ਮਾਰੀ ਗਿਆ ਤਾਂ।
ਹਾਂ।
ਐਨੇ ਤਾਂ ਉਰੇ ਆ ਗਿਆ ਤਾਂ, ਇੱਥੇ ਮੋੜ ਤੇ ਆ ਗਿਆ ਤਾਂ।
ਐਸ ਕਰਦੇ ਨਾਲ।
ਹਾਂ, ਗੈਸ ਵੀ ਹੈਗੀ ਆ ਮੋੜੀ।
ਹਾਂ, ਇਹ ਪਰ ਨਾਰਮਲ ਆ ਕੱਲਾ ਵੀ।
ਹਾਂ ਬਿਲਕੁਲ ਬਿਲਕੁਲ।
ਬਸ ਗੇਰ ਨਾ ਬਦਲੀ, ਕਹਿੰਦੇ ਫਿਰ ਦੱਬ ਲੈ ਜੂਗਾ ਕੰਮ ਇਹ ਵੀ। ਤੂੰ ਐ ਦੇਖ ਵੀ ਨਾਲ ਕਿੰਨੇ ਬੰਦਿਆਂ ਦਾ ਜ਼ੋਰ ਲੱਗਿਆ ਵਾ,
ਵਾਹ।
ਬੰਦਿਆਂ ਦਾ ਵੱਧ ਜ਼ੋਰ ਲੱਗਿਆ ਵਾ।
ਭੈਣ ਚ ਪੱਠੀ ਲਾਲ ਹੋ ਗਈ।
ਐ ਦਿਲਪ੍ਰੀਤ। ਹਾਂਜੀ।
ਦੇਖਣਾ ਦੇ ਨਜ਼ਾਰੇ ਨਹੀਂ ਤਾਂ।
ਹਾਂ। ਲਓ ਜੀ, ਦੂਜਾ ਗੇੜਾ ਸਟਾਰਟ, ਇਹ ਸਟਾਰਟ ਹੋ ਚੱਲਿਆ। ਲਓ ਜੀ, ਹੁਣ ਲੱਗਿਆ ਦੂਜਾ ਗੇੜਾ ਸ਼ੁਰੂ। ਉਹ ਮੋੜ ਦੇ ਤੇ ਤਾਂ ਜਾਨ ਨਿਕਲ ਜਾਂਦੀ ਇੱਕ ਵਾਰ। ਨਹੀਂ ਪੈਣਾ ਤਾਂ ਬੜਾ ਹੀ ਅੱਗੇ, ਤਾਂ ਹੁਣ ਫੇਰ ਪਊਗਾ। ਆ ਲੈ ਚੱਕ, ਪਰ ਕਾਹਨੂੰ ਵਜਨ ਵੀ ਬਹੁਤ ਹੈ। ਬਾ ਹੁਣ ਨਾ ਗੇਅਰ ਬਦਲੇ, ਦੱਬ ਲੈ ਜੂਗਾ ਹੁਣ।
ਇਹ ਚੌਥੇ ਨੰਬਰ
ਟਾਈਮ ਤਾਂ 3 ਮਿੰਟ ਤੇ ਪਾਰ ਗਿਆ।
ਆ ਗਿਆ।
ਲਓ ਜੀ, ਟਾਈਮ ਸੁਣਦੇ ਹੁਣ ਆਪਾਂ ਇਹਦਾ
3 ਮਿੰਟ।
ਪੂਰਾ।
ਪੂਰਾ 3।
ਉਹ ਹੁਣ ਕਿਹੜੇ ਦੰਦਾ ਬਾਈ ਨੂੰ।
3 ਮਿੰਟ ਲੱਗ ਗਏ ਲੈ। ਟਾਈਮ ਸੁਣਿਓ, ਟਾਈਮ 3:52।
4 ਮਿੰਟ
ਇਹ ਤਾਂ ਬਹੁਤ ਟਾਈਮ ਲੱਗ ਗਿਆ, ਬਹੁਤ।
ਬਹੁਤ ਲੱਗ ਗਿਆ। ਇਹ ਟਰਬੋ ਦੂਰ ਆਪਣੀ।
ਲਓ ਜੀ ਮਿੱਤਰੋ, ਚੱਲਿਆ ਹੁਣ ਆ ਵੀ ਟਰੈਕਟਰ। ਵੱਜ ਗਈ ਹਾਕ ਉੱਥੇ, ਮੈਨੂੰ ਲੱਗਦਾ ਉਹਦੀ ਹੋਲੈਂਡ ਤੇ ਉਹਦੀ ਟਰਬੋ ਹੋ ਗਈ ਹੈ ਨਾ, ਖਰਾਬ ਹੋ ਗਈ ਉਹਦੀ ਟਰਬੋ।
ਆ ਸਮੈਲ ਪਈ
ਅਮਲੋ ਬਈ ਦੋਏ ਟਰੈਕਟਰ ਕੱਢ ਲਏ ਕਿਤੇ ਬਾਈ ਦੇ ਨੰਬਰ। ਉਹ ਖੰਡਾਉਂਦਾ ਜਾਂਦਾ ਨੈਪਕਿਨ। ਇਹ ਆ 5210। ਪਾਣੀ ਜਦੀ ਚੋਣ ਲੱਗ ਜਾਂਦਾ ਇਹਨਾਂ ਦਾ। ਹੁਣ ਇਹ ਚੱਲੂਗਾ। ਆਓ ਬਾਈ, ਹੁਣ 36 ਨਾ ਦੂਜਾ ਗਿੱਲੀ ਨੈਣ ਦਾ, ਹੁਣ ਜੌਂਡੀਅਰ 5210, 5210 ਚੱਲਣ ਲੱਗਿਆ ਜੀ।
ਚੁੱਪ ਕਰ ਜੋ। 52 10।
ਹੁਣ ਪੈਣੀਆਂ ਧਮਾਲਾਂ ਪੂਰੀਆਂ।
ਜਾਂ ਤੋਰਨ ਜ਼ਿਆਦਾ ਲੱਗ। ਹਾਂ ਹਾਂ, ਟੱਕਰ 52 10 ਜੋੜੀ ਹੈ।
ਇਹ ਟਰੈਕਟਰ ਤੇ ਪੂਰਾ ਮਾਣ ਆ ਬਾਈ ਹੁਣ। ਅਮਲੋ ਵੀ ਕੱਢ ਕੇ ਤੇ ਨੰਬਰ ਆ ਨਾ ਮਾਮੇ।
ਹਾਂਜੀ ਹਾਂਜੀ।
ਮੋਡੀਫਿਕੇਸ਼ਨ ਬਹੁਤ ਬੜੇ ਲੈਵਲ ਤੇ। ਆ ਜਾ ਵੀ ਆ ਜਾ ਚੋਪੜਾ,
ਕਿਆ ਰੇਤਾ ਲਾ ਲੰਬਾ।
ਮਾਲਕ ਸੁੱਖ ਰੱਖੇ, ਸਿਰੇ ਲਾ ਜਵੇ ਹੁਣ, ਬੇੜਾ ਬੰਨੇ ਲਾ ਜਵੇ ਹੁਣ ਇਹ। ਆ ਜਾ ਵੀ ਆ ਜਾ ਚੋਪੜਾ, ਆ ਜਾ। ਸਾਲੀ ਟਰਬੋ ਵੀ ਕਿਆ ਕਰੂਗੀ ਇਹ।
ਆਇਆ ਆਇਆ।
ਇਹ ਸਾਰਾ ਜਿੰਨਾ ਵੀ ਇਕੱਠ ਹੈ ਜੀ, ਇਹ ਸਿਰਫ ਆਹ ਟਰੈਕਟਰ ਦੇਖਣ ਵਾਸਤੇ ਹੀ ਖੜਾ ਤਾ। ਆਵਾਜ਼ ਦੇਖੋ ਤੁਸੀਂ, ਆਵਾਜ਼, ਉਹ ਵਾਹ ਜੀ ਵਾਹ,
1 ਮਿੰਟ 20 1 ਮਿੰਟ 20 ਮਿੰਟ
1.5 20 ਸਕਿੰਟ।
ਪਾਤਾ ਬਾਬੇ ਵਾਲਾ ਗੇਅਰ ਹੁਣ।
1 ਮਿੰਟ 20 ਮਿੰਟ ਲੱਗਣ
ਇਹ ਟਰਾਲੀ ਦਾ ਕਿਆ ਬਣੂ ਹੁਣ? ਹਾਂ,
ਇਹ ਤਾਂ ਗਿਆ।
ਟਰਾਲੀ ਦਾ ਗਈ।
5 ਮਿੰਟ ਨਹੀਂ ਲੱਗਦਾ ਮੈਨੂੰ।
ਓ ਹੋ ਹੋ ਹੋ, ਦੇਖੋ ਬਈ ਕੀ ਕਿਤੇ ਪੈਂਦਾ। ਲਓ ਵੀ ਮਿੱਤਰੋ, ਕੂਕਾਂ ਕਿਲਕਾਰੀਆਂ ਚੱਲ ਪਈਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ। ਦੇਖੋ ਇਕੱਠ, ਅੱਧੋ ਅੱਧ ਚ ਗੇੜਾ ਬਾਈ। ਹੌਲੀ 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 ਮੜ ਜਾ।
ਲੈ ਵੀ 2 ਮਿੰਟ 25 ਸਕਿੰਟ ਚ ਬਸ ਲਾ ਗਿਆ। 2
2:26।
2:26 ਲਾ ਗਿਆ ਬਾਈ।
ਹੌਲੀ ਕਰ ਜਾ। ਗੱਡ ਗਿਆ ਨੰਬਰ।
ਗੱਡ ਗਿਆ ਬਾਈ। ਡਰ ਗਿਆ। ਜੌਂਡੀਅਰ ਲਗਾ ਦੇ। ਹਾਂ, ਅਮਰੀਕਨ ਆ।
ਸੁਣਦੇ ਆ ਟਾਈਮ, ਸੁਣਦੇ ਆ। 2 ਮਿੰਟ 35 ਸਕਿੰਟ। ਲਓ ਜੀ, ਸਭ ਤੋਂ ਪਹਿਲੇ ਨੰਬਰ ਤੇ ਲਿਆ ਹੁਣ ਤੱਕ।
26 ਲਾਇਆ ਨੇ ਬਾਈ।
ਨਾ, ਉਹ ਆਪਣਾ ਥੋੜਾ ਲੇਟ ਚੱਲਿਆ, 2:35 ਚੱਲਿਆ।
2:29 ਕਰੀ 35।
2:35, 2:35 ਚ। ਲਓ ਜੀ, ਹੁਣ ਚੱਲਣਾ ਟਰੈਕਟਰ ਇੰਡੋ ਫਾਰਮ।
ਉਹ ਖੜ ਜਾ, ਇਹਨੂੰ ਵੀ ਦੇਖ ਲਈਏ ਹੁਣ।
ਪੱਕਾ ਜੌਂਡੀਅਰ ਵਾਲਾ ਇਹ ਬਈ, ਪੱਕਾ ਜੌਂਡੀਅਰ ਵਾਲਾ ਬੰਦਾ ਇਹ।
ਆਹ ਫਿਰ ਪਿਆ।
ਲਓ ਜੀ, ਆ ਗਿਆ ਜੇਡੀ।
ਬਾਬੂ ਆ ਬਸ ਇੱਕ ਰਹਿ ਗਿਆ ਹੁਣ ਤਾਂ ਇੱਕ
ਅੱਛਾ, ਇੱਕ ਦੇਖ ਲਵਾਂ ਮੈਂ, ਕਾਹਲੀ ਨਹੀਂ ਕਰਨੀ ਇਹਨਾਂ ਨੇ, ਨਾ ਜਾਣ ਦੀ ਨਾ ਆਉਣ ਦੀ।
ਨਾ। ਹਾਂ ਜੀ ਹਾਂ।
ਆ ਰਿਹਾ ਮਸਤੀ ਦੀ ਚਾਲ ਕਿ ਨਹੀਂ ਆ ਰਿਹਾ? ਨਜ਼ਾਰਾ ਆ ਗਿਆ, ਫੁੱਲ ਸਵਾਦ ਆ ਗਿਆ ਪੂਰਾ।
ਭੱਠੀ ਆ ਗਈ, ਪੱਟ ਗਈ ਫਿਰ।
ਨਾ ਨਾ, ਸ਼ੁਕਰ ਹੈ, ਬਹੁਤ ਵਧੀਆ ਮੇਲਾ ਲੁੱਟ ਲਿਆ ਪੂਰਾ। ਇਹਦਾ ਤਾਂ ਬਚਾਓ ਹੈ। ਉਹ ਇਹਦਾ ਠੀਕ ਆ ਕਿ ਗਿਆ?
ਗੜੇ ਪੱਟ ਗਈ।
ਇਹਦਾ ਵੀ ਹੋ ਗਿਆ ਕੰਮ।
ਹਾਂ, ਪੱਠੀ ਪਾੜ ਗਈ, ਪਹਿਲੇ ਗੇੜੇ ਤੇ ਪੱਟ ਗਈ।
ਦੱਸ, ਚੱਲ ਗੇੜਾ ਸਿਰੇ ਲੱਗ ਗਿਆ।
ਆ ਸੈੱਟ ਹੁਣ ਨਹੀਂ ਲੱਗਦਾ ਢਾਈ ਚ ਕਿਸੇ ਤੋਂ।
ਨਾ, ਹੁਣ ਨਹੀਂ ਲੱਗਦਾ। ਉਹ ਕੀ ਟਾਈਮ ਦਾ ਚੱਕਰ ਪਿਆ ਵਾ ਉਧਰ?
ਉਹ ਭੱਠੀ ਮੈਂ ਕਹਿੰਦਾ ਪਾਣੀ ਪਾਇਆ ਤਾਂ ਚੱਕਰ।
ਮਾਮਾ ਸਾਲਾ ਧੂਆਂ ਵੀ ਕਿਸੇ ਪਾਸਿਓਂ ਨਿਕਲਣਾ ਇੰਨਾ।
ਬੂਸਟੇ ਬਹੁਤ ਬਣੇ।
ਪੱਠੇ ਚਾਹੀਦੇ ਆ, ਪੱਠੇ ਬੜੇ ਬੜੇ। ਲਓ ਜੀ, ਹੁਣ ਅਖੀਰਲਾ ਟਰੈਕਟਰ ਲੱਗਿਆ ਚੱਲਣ, ਇੰਡੋ ਫਾਰਮ। ਉਹ ਚੱਲ ਚੱਲ ਚੱਲ, ਤੁਰ ਹੋ ਗਾਹਾਂ ਨੂੰ।
ਹਲ ਤਾਂ ਉਹਨਾਂ ਲਿਆਉਣਗੇ ਉਰੇ ਤੱਕ ਆਊਗਾ, ਲਾਈਟ ਤੱਕ ਆਊਗਾ, ਉਰੇ ਲਾਈਟ ਹੈ।
ਹਾਂ, ਵਾਹ, ਉੱਥੇ ਪੱਠਾ ਮਚਾਈ ਜਾਂਦਾ। ਚੱਲ ਵੀ ਚੱਲ ਚੱਲ ਕੇ ਨਾ।
ਮਾਸੀ ਸਤਿ ਸ਼੍ਰੀ ਅਕਾਲ ਜੀ।
ਇਹ ਇੰਡੋ ਫਾਰਮ ਚੱਲਣ ਲੱਗਿਆ। ਉਹ ਤੇਰਾ ਪਾਣਾ।
ਹੈਲੋ। ਫੋਨ ਕੱਟ ਓਏ। ਕੱਢ ਦਿਓ ਤੁਸੀਂ। ਹੈਲੋ। ਹੈਲੋ। ਮਾਸੀ, ਮੈਂ ਤਾਂ ਬਾਹਰ ਆਇਆ ਹੋਇਆ ਜੀ। ਹਾਂਜੀ, ਮੰਮੀ ਨੇ ਨਾ, ਮੰਮੀ ਦੇ ਫੋਨ ਤੇ WhatsApp ਕਾਲ ਕਰੀ ਸੀ ਤੁਹਾਨੂੰ ਜੀ।
ਮੁਸ਼ਕਲ ਹੈ।
ਇਹ ਤਾਂ ਬੋਲ ਗਿਆ।
29310 ਵਾਲਾ ਨੰਬਰ ਹੈ ਜੀ, ਉਹ 'ਤੇ ਲਾ ਲਓ ਜੀ। ਹਾਂਜੀ, ਹਾਲੇ ਤਾਂ ਜਾਗਦੇ ਹੋਣੇ, ਲਾ ਲਓ ਤੁਸੀਂ। ਉਹ ਕਹਿੰਦੇ ਸੀ ਚਾਚਾ ਜੀ। ਹਾਂਜੀ, ਓਕੇ ਜੀ, ਠੀਕ ਹੈ।
ਮਾਸੀ ਦਾ ਫੋਨ ਤੇ ਯਾਰ।
ਉਹ ਨਹੀਂ, ਤੂੰ ਮਿੰਟ ਤਾਂ ਸ਼ੁਰੂ ਕਰ ਦਿੰਦਾ।
ਮਿੰਟ ਕੇ ਫੋਨ ਤੇ ਆ ਜਾਂਦਾ।
ਇਹ ਤਾਂ ਰਹਿ ਗਿਆ ਬਸ, ਇਹ ਨਹੀਂ ਜਿੱਤਦਾ।
ਕੁਝ ਨਹੀਂ ਹੁੰਦਾ ਇਹਦਾ। ਇਹ ਕਿੱਥੇ ਭੱਜ ਲੂ?
ਉਹ ਤਾਂ ਰੁਕ ਗਿਆ ਮੈਨੂੰ ਲੱਗਦਾ,
ਇਹ ਨਹੀਂ ਹੁੰਦਾ। ਇਹ ਕਿੱਥੇ
ਰੁਕ ਗਿਆ। ਹਾਂ, ਕੱਢ ਲਿਆ ਬਾਹਰ।
ਬਾਹਰ ਕੱਢ ਲਿਆ ਉਹ।
ਹਾਂ, ਫਲਟ ਪੈ ਗਿਆ ਇਹ 'ਚ ਵੀ ਕੋਈ, ਮੈਨੂੰ ਲੱਗਦਾ ਫਲਟ ਫੁਲਟ ਪੈ ਗਿਆ ਉਹਦੇ,
ਹੈਗਾ ਨੀ ਟਰੈਕਟਰ ਹੁਣ ਤਾਂ।
ਫਲਟ ਪੈ ਗਿਆ ਇੰਡੋ ਫਾਰਮ 'ਚ।
ਭਾਵੇਂ ਵੀ ਜਵਾਬ ਦੇ ਗਿਆ।
ਇੰਡੋ ਫਾਰਮ ਵੀ ਆ ਗਿਆ ਬਾਹਰ। ਲਓ ਜੀ, ਇਹ ਪਤਾ ਨਹੀਂ ਹੁਣ ਕਿਹੜਾ ਚੱਲਿਆ ਜਹਾਜ਼।
ਪ੍ਰੀਤ
ਪ੍ਰੀਤ ਹੈ ਇਹ।
ਪ੍ਰੀਤ
ਤੁਰੂਗਾ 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 ਤੁਰੂਗਾ, ਆਊਗਾ ਆਊਗਾ ਆਊਗਾ, ਮੁੜੂਗਾ ਮਰਜੀ ਰੇਸ।
ਯਾਰ ਸੰਤ ਖੜਾ ਹੀ ਦੱਸਦਾ ਤਾਂ ਹੁੰਦਾ ਵੀ ਕਿਹਨੇ ਜਿੱਤਣਾ।
ਆ ਬੜਾ ਉੱਚਾ ਹੁੰਦਾ।
ਨਾ ਇੱਥੇ ਜਿਹਨੂੰ ਥੋੜਾ ਜਿਹਾ ਮੁੜੂਗਾ ਇੱਕ ਵਾਰ।
ਪਤਾ ਨਹੀਂ।
ਆ ਗਿਆ ਆ ਗਿਆ ਆ ਗਿਆ ਮਾਮਾ ਆ ਗਿਆ। ਸਾਲਾ ਗੇਰੇ ਬੜਾ ਪੈ ਜਾਂਦਾ ਹੈ। ਤੇਰਾ ਭਲਾ ਹੋ ਜੇ।
ਅਭੀ ਤੇ ਲੱਭੇ ਜਿਹੜਾ ਲੱਗ ਜੂ।
ਇਹ ਕਿਹੜਾ ਪ੍ਰੀਤ ਹੈ ਇਹ? ਪ੍ਰੀਤ
ਆ ਟੰਗਾ ਉੱਠ ਗਿਆ।
ਫੜ ਗਿਆ ਫੜ ਗਿਆ ਫੜ ਗਿਆ, ਰੇਸ ਫੜ ਗਿਆ। ਬਸ ਹੁਣ ਉਹ ਮੋੜ ਤੇ ਨਾ ਮੁੜੇ ਇੱਧਰ, ਜਿੱਧਰ ਆ ਹੋਲੈਂਡ ਬੜਾ ਖੜਾ।
ਦੂਆ ਨੰਬਰ ਆਊਗਾ ਇਹਦਾ।
ਦੂਆ ਨੰਬਰ ਕੱਢ ਜੂਗਾ, ਕੁਝ ਵੀ ਹੋ ਸਕਦਾ ਮਾਮਾ।
ਦੂਆ ਨੰਬਰ ਕੱਢੂਗਾ ਇਹ। 2 ਮਿੰਟ
ਤੂੰ ਸਪੀਡ ਚੈੱਕ ਕਰ ਤੂੰ ਟਰੈਕਟਰ ਦੀ ਹੁਣ।
ਹੁਣ ਮੁੱਕ ਰਿਹਾ।
ਇੰਡੋ ਫਾਰਮ ਹੈ, ਇੰਡੋ ਫਾਰਮ ਆ ਉਰੇ ਜਿਹਨੂੰ ਮੁੱਚਦਾ ਬਸ ਇੱਕ ਵਾਰ। ਆ ਦੇਖ ਸਾਲਾ, ਹੁਣ ਤਾਂ ਦੱਬ ਲਿਆ ਆ, ਟਰਾਲੀ ਜੀ ਪੰਪ ਬੁਲਾਉਂਦਾ ਆ ਰਿਹਾ। ਤੇਰਾ ਭਲਾ ਹੋ ਜੇ ਤੀਆ।
ਬਹੁਤ ਜ਼ੋਰ ਆ ਬਾਈ।
ਮੇਰਾ ਕਬੀਰੀ ਬਣਿਆ ਜਾ ਰਿਹਾ। ਪਰ ਦੂਏ ਨੰਬਰ ਤੇ ਰਹੂਗਾ ਇਹ।
ਉਹ ਗੱਪ ਨਾ ਹੋ ਜਾਓ, ਟਰਾਲੀ ਮਾਮਾ ਟਰਾਲੀ, ਉਹ ਟਰਾਲੀ।
ਜਿੱਤ ਗਿਆ ਦੂਆ ਨਾਲ ਦੂਆ ਆ ਗਿਆ। ਵੀਰੇ ਤੁਹਾਡੇ ਦੋ ਪੱਕੇ ਹੋ ਗਏ ਤੇ ਕਿਸਮਤ ਦੀ ਗੱਲ ਆ।
ਲਓ ਜੀ, ਦੂਏ ਨੰਬਰ ਤੇ ਰਿਹਾ ਇੰਡੋ ਫਾਰਮ। ਸਾਲਾ ਬਹੁਤ ਰਿਹਾ ਹੈ, ਦੇ ਲਾ ਸਾਲਾ ਪਰੋਲਾ ਬਣਿਆ।
ਮੈਂ ਲੈ ਬਹੁਤ ਕਿੰਨੇ ਮਿੰਟ
235 ਤੇ ਵੀ, 235 ਤੇ ਵੀ ਨਹੀਂ ਆਇਆ ਉਹਨਾਂ ਦੇ ਕੋਈ।
2 ਮਿੰਟ ਗਿਆ।
ਵੀਰੇ ਹਲ ਵੀ 30 ਵਾਰੀ ਕਿੰਨਾ
ਛਾਤਰੀ ਦੇ ਤੂੰ ਕਿਵੇਂ ਕਰਦੀ ਆ, ਪਰ ਟਰੈਕਟਰ ਬੱਲੇ ਬੱਲੇ ਕਰਾ ਗਿਆ ਇਹ ਵੀ।
ਕਰਾ ਗਿਆ ਮਾਰਾ ਆਪ ਜ਼ੋਰ ਮਾਰਦੇ ਸਾਲਾ ਜੀ।
36 30 ਨਾਲ।
ਕੀ ਰੇਲ ਗੱਡੀ ਇੱਕ ਇਹ ਭਲਵਾਨੀ ਖੇਡ ਲਏ ਆ ਬਾਈ ਨੇ।
ਇਹ ਕੱਲ ਪਾਰਟੀ, ਇਹ ਕੱਲ ਬਦਲੀ। ਜਿੰਨੇ ਹਾਲੈਂਡ ਦੇ ਮੇਲੇ ਹੋਣਗੇ, ਉਹਨਾਂ ਤੇ ਮੇਰਾ ਵੀਰਾ ਆਊਗਾ, ਧੱਕਾ ਨਹੀਂ ਉਹਨਾਂ ਦਾ ਹੋਊਗਾ।
ਹਾਂ ਚੱਲੀਏ।
ਨੌ ਦੇਣਗੇ ਬੰਦਰ ਬਾਈ ਉਹਦੇ ਮਿਸਤਰੀ।
ਜਾਓ ਬਈ। ਕਿਹੜਾ?
ਚਲੋ।